ਬਹੁਤ ਪੁਰਾਣੀ ਗੱਲ ਹੈ, ਜਦੋਂ ਸਾਡੇ ਦਾਦਿਆਂ ਪੜਦਾਦਿਆਂ ਦੇ ਦਾਦੇ ਵੀ ਜਵਾਨ ਸਨ। ਓਨੀ ਦਿਨੀਂ ਇੱਕ ਪਿੰਡ ਸੀ ਪਹਾੜਾਂ ਦੀ ਛਾਂ ਵਿੱਚ। ਉੱਥੇ ਰਹਿੰਦਾ ਸੀ ਇੱਕ ਨੌਜਵਾਨ ਜਿਸ ਦਾ ਨਾਂ ਸੀ ਰਾਮ ਸਿੰਘ। ਮਿਹਨਤੀ ਸੀ, ਇਮਾਨਦਾਰ ਸੀ, ਪਰ ਕਿਸਮਤ ਨੇ ਉਸ ਦਾ ਸਾਥ ਜਿਵੇਂ ਛੱਡ ਹੀ ਦਿੱਤਾ ਸੀ। ਉਹ ਬਹੁਤ ਪਰੇਸ਼ਾਨ ਸੀ ਕਿਉਂਕਿ ਉਸ ਦੀਆਂ ਫਸਲਾਂ ਸੁੱਕੀਆਂ, ਬੈਲ ਮਰ ਗਏ ਸਨ। ਸ਼ਾਹੂਕਾਰ ਦੇ ਕਰਜ਼ੇ ਦਾ ਬੋਝ ਉਸ ਦੇ ਮੱਥੇ ਤੇ ਚੜ੍ਹ ਚੁੱਕਿਆ ਸੀ। ਪਿੰਡ ਵਾਲੇ ਜਿਨ੍ਹਾਂ ਨਾਲ ਕਦੇ ਉਹ ਖੁਸ਼ੀਆਂ ਵੰਡਦਾ ਸੀ, ਜੋ ਉਸ ਦੇ ਸੱਦੇ ਤੇ ਆਇਆ ਤੇ ਇਹ ਵੀ ਉਹਨਾਂ ਦੇ ਸੱਦੇ ਬੁਲਾਵੇ ਤੇ ਜਾਇਆ ਕਰਦਾ ਸੀ, ਹੁਣ ਉਹ ਸਭ ਵੀ ਮੂੰਹ ਮੋੜ ਚੁੱਕੇ ਸਨ। ਉਸ ਦਾ ਕੋਈ ਵੀ ਸਾਥ ਦੇਣ ਨੂੰ ਤਿਆਰ ਨਹੀਂ ਸੀ। ਰਾਮ ਸਿੰਘ ਦੇ ਦਿਲ ਵਿੱਚ ਇੰਨਾ ਦੁੱਖ ਭਰ ਗਿਆ ਸੀ ਕਿ ਉਸ ਨੇ ਸੋਚ ਲਿਆ ਕਿ ਹੁਣ ਇਸ ਦੁਨੀਆ ਵਿੱਚ ਰਹਿਣ ਦਾ ਕੀ ਫਾਇਦਾ, ਮੇਰਾ ਕੋਈ ਵੀ ਨਹੀਂ, ਮੇਰਾ ਜਿਉਣ ਦਾ ਵੀ ਹੁਣ ਕੀ ਫਾਇਦਾ, ਮੇਰਾ ਖੇਤ ਖਲਿਆਣ ਕੁਝ ਨਹੀਂ ਬਚਿਆ, ਤਾਂ ਹੁਣ ਮੈਂ ਜੀ ਕੇ ਕੀ ਕਰਾਂਗਾ। ਉਹ ਬਹੁਤ ਪਰੇਸ਼ਾਨ ਰਹਿਣ ਲੱਗ ਪਿਆ। ਉਹ ਇਕੱਲਾ ਬੈਠਾ ਸੋਚਦਾ ਰਹਿੰਦਾ। ਸਾਰਾ ਸਾਰਾ ਦਿਨ ਬੈਠ ਕੇ ਇੱਕੋ ਜਗ੍ਹਾ ਉਸ ਦੀ ਝੋਕ ਲੱਗੀ ਰਹਿੰਦੀ, ਜਿਵੇਂ ਪਤਾ ਨਹੀਂ ਉਸ ਦੇ ਦਿਮਾਗ ਵਿੱਚ ਕੀ ਚੱਲਦਾ ਰਹਿੰਦਾ ਸੀ। ਇਸੇ ਤਰ੍ਹਾਂ ਦਿਨ ਤੇ ਰਾਤਾਂ ਗੁਜ਼ਰਦੀਆਂ ਗਈਆਂ। ਸੋ ਇੱਕ ਰਾਤ ਅਜਿਹੀ ਆਈ, ਉਸ ਦਿਨ ਬੜੀ ਕਾਲੀ ਰਾਤ ਸੀ। ਉਸ ਰਾਤ ਜਿਵੇਂ ਬੱਦਲਾਂ ਨੇ ਵੀ ਤਾਰਿਆਂ ਨੂੰ ਢੱਕ ਲਿਆ ਸੀ। ਰਾਮ ਸਿੰਘ ਆਪਣੇ ਟੁੱਟੇ ਘਰ ਦੇ ਵਿਹੜੇ ਵਿੱਚ ਬੈਠਾ ਰੋ ਰਿਹਾ ਸੀ। ਹੰਝੂ ਇੰਜ ਵਗ ਰਹੇ ਸਨ ਜਿਵੇਂ ਸਾਵਣ ਦੀ ਝੜੀ ਲੱਗੀ ਹੋਵੇ। ਉਸ ਨੇ ਉਦੋਂ ਮਨ ਬਣਾ ਲਿਆ ਕਿ ਪਿੰਡ ਦੇ ਬਾਹਰ ਜਿਹੜੀ ਉੱਚੀ ਚਟਾਨ ਆ, ਉੱਥੋਂ ਜਾ ਕੇ ਉਹ ਛਾਲ ਮਾਰ ਕੇ ਇਹ ਦੁੱਖ ਆਪਣੇ ਖਤਮ ਕਰ ਲਏਗਾ। ਸੋ ਉਸ ਦਿਨ ਉਹ ਉੱਠਿਆ ਤੇ ਉਸ ਉੱਚੀ ਪਹਾੜੀ ਵੱਲ ਨੂੰ ਰਾਤ ਦੇ ਹਨੇਰੇ ਵਿੱਚ ਹੀ ਤੁਰ ਪਿਆ। ਕੁਝ ਟਾਈਮ ਤੁਰਨ ਤੋਂ ਬਾਅਦ ਉਸ ਉੱਚੀ ਪਹਾੜੀ ਉੱਪਰ ਪਹੁੰਚ ਗਿਆ। ਇਸ ਪਹਾੜੀ ਦੇ ਉੱਪਰੋਂ ਦੂਰ ਦੂਰ ਤੱਕ ਦਿਖਾਈ ਦਿੰਦਾ ਸੀ। ਜਦ ਉਹ ਪਹਾੜੀ ਦੀ ਚੋਟੀ ਤੇ ਪਹੁੰਚਿਆ ਤਾਂ ਦੂਰ ਜੰਗਲ ਵਿੱਚ ਉਸ ਨੂੰ ਇੱਕ ਦੀਵਾ ਜਗਦਾ ਨਜ਼ਰ ਆਇਆ। ਇਸ ਜਗਦੇ ਦੀਵੇ ਨੂੰ ਦੇਖ ਕੇ ਉਹ ਸੋਚਣ ਲੱਗਾ ਕਿ ਇੰਨੀ ਰਾਤ ਨੂੰ ਜੰਗਲ ਵਿੱਚ ਕੌਣ ਹੋਏਗਾ ਜਿਸ ਨੇ ਇਹ ਦੀਵਾ ਜਗਾਇਆ ਹੋਇਆ। ਕੁਝ ਤਾਂ ਸੀ ਉਸ ਦੀਵੇ ਵਿੱਚ, ਇੱਕ ਖਿੱਚ, ਜਿਵੇਂ ਇੱਕ ਬੁਲਾਵਾ ਹੋਵੇ, ਜਿਵੇਂ ਕੋਈ ਉਸ ਨੂੰ ਸੱਦ ਰਿਹਾ ਹੋਵੇ। ਰਾਮ ਸਿੰਘ ਉਸ ਰੋਸ਼ਨੀ ਵੱਲ ਨੂੰ ਬਿਨਾਂ ਕੁਝ ਸੋਚੇ ਸਮਝੇ ਤੁਰ ਪੈਂਦਾ ਆ। ਸੋ ਉਹ ਦੀਵੇ ਵੱਲ ਵਧਣ ਲਈ ਪਹਾੜੀ ਤੋਂ ਉਤਰਨ ਲੱਗਾ। ਕੰਡਿਆਂ ਦੇ ਝਾੜ, ਪੱਥਰਾਂ ਦੇ ਰਾਹ ਪਾਰ ਕਰਦਾ ਉਹ ਉਸ ਦੀਵੇ ਕੋਲ ਪਹੁੰਚਿਆ। ਇੱਥੇ ਇੱਕ ਪੁਰਾਣੀ ਜਿਹੀ ਟੁੱਟੀ ਹੋਈ ਝੌਂਪੜੀ ਸੀ, ਜਿਸ ਉੱਤੇ ਘਾਹ ਫੂਸ ਦੀ ਛੱਤ ਸੀ। ਅੰਦਰੋਂ ਧੂੰਆਂ ਨਿਕਲ ਰਿਹਾ ਸੀ ਅਤੇ ਕਿਸੇ ਭਜਨ ਦੀ ਮੱਧਮ ਆਵਾਜ਼ ਆ ਰਹੀ ਸੀ। ਰਾਮ ਸਿੰਘ ਨੇ ਹੌਲੀ ਜਿਹੀ ਆਵਾਜ਼ ਦਿੱਤੀ ਕਿ ਕੋਈ ਹੈ? ਕੀ ਕੋਈ ਇਸ ਝੌਂਪੜੀ ਵਿੱਚ ਰਹਿ ਰਿਹਾ ਹੈ? ਸੋ ਉਸੇ ਸਮੇਂ ਦਰਵਾਜ਼ਾ ਖੁੱਲ੍ਹਦਾ ਆ। ਸਾਹਮਣੇ ਖੜ੍ਹਾ ਸੀ ਇੱਕ ਬੁੱਢਾ ਫਕੀਰ, ਲੰਮੀ ਚਿੱਟੀ ਦਾੜ੍ਹੀ, ਝੁਰੜੀਆਂ ਭਰਿਆ ਚਿਹਰਾ, ਪਰ ਅੱਖਾਂ ਵਿੱਚ ਅਜੀਬ ਜਿਹੀ ਚਮਕ ਸੀ, ਜਿਵੇਂ ਉਹ ਦਿਲਾਂ ਦੀਆਂ ਗੱਲਾਂ ਪੜ੍ਹ ਲੈਂਦਾ ਹੋਵੇ। ਆ ਪੁੱਤਰਾ ਆ, ਫਕੀਰ ਨੇ ਬੜੀ ਮੱਧਮ ਜਿਹੀ ਆਵਾਜ਼ 'ਚ ਕਿਹਾ, ਜਿਵੇਂ ਉਹ ਪਹਿਲਾਂ ਤੋਂ ਹੀ ਜਾਣਦਾ ਹੋਵੇ ਕਿ ਕੋਈ ਆਉਣ ਵਾਲਾ ਆ। ਰਾਮ ਸਿੰਘ ਅੰਦਰ ਗਿਆ। ਝੌਂਪੜੀ ਪੁਰਾਣੀ ਤੇ ਸਾਦੀ ਸੀ। ਧੂਣੀ ਜਲ ਰਹੀ ਸੀ। ਇੱਕ ਕੋਨੇ ਵਿੱਚ ਪੁਰਾਣੇ ਗ੍ਰੰਥ ਪਏ ਸਨ, ਪਰ ਜੋ ਚੀਜ਼ ਸਭ ਤੋਂ ਵੱਧ ਧਿਆਨ ਖਿੱਚ ਰਹੀ ਸੀ ਉਹ ਸੀ ਇੱਕ ਵੱਡਾ ਲੋਹੇ ਦਾ ਸੰਦੂਕ, ਜਿਸ ਤੇ ਮੋਟੇ ਜੰਗਾਲੇ ਜਿੰਦਰੇ ਲੱਗੇ ਹੋਏ ਸਨ।
ਫ਼ਕੀਰ ਨੇ ਰਾਮ ਸਿੰਘ ਨੂੰ ਕਿਹਾ, ਆ ਪੁੱਤਰਾ, ਇੱਥੇ ਬੈਠ। ਸੋ ਉਸ ਨੇ ਧੂਣੀ ਕੋਲ ਬਿਠਾ ਲਿਆ। ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, ਪੁੱਤਰ, ਤੂੰ ਮੌਤ ਨੂੰ ਢੂੰਡਦਾ ਇੱਥੇ ਆਇਆ ਹੈ? ਰਾਮ ਸਿੰਘ ਬੜਾ ਹੈਰਾਨ ਹੋ ਗਿਆ, ਇਸ ਬੁੱਢੇ ਨੂੰ ਕਿਵੇਂ ਪਤਾ? ਉਸ ਦੀਆਂ ਅੱਖਾਂ ਵਿੱਚ ਫਿਰ ਹੰਝੂ ਆ ਗਏ। ਬਾਬਾ ਜੀ, ਮੈਂ ਹਾਰ ਗਿਆ ਹਾਂ, ਮੇਰੇ ਕੋਲ ਹੁਣ ਕੁਝ ਨਹੀਂ ਬਚਿਆ, ਨਾ ਧਨ, ਨਾ ਮਾਣ, ਨਾ ਕੋਈ ਸਾਥੀ। ਮੈਂ ਜਿਉਂਦਾ ਹੀ ਕਿਉਂ ਰਹਾਂ? ਮੈਂ ਜੀ ਕੇ ਹੁਣ ਕੀ ਕਰਾਂਗਾ? ਮੇਰੇ ਕੋਲ ਹੁਣ ਕੁਝ ਵੀ ਨਹੀਂ ਬਚਿਆ। ਸੋ ਉਸ ਫ਼ਕੀਰ ਨੇ ਮੁਸਕਰਾ ਕੇ ਕਿਹਾ, ਪੁੱਤਰ, 25 ਸਾਲ ਪਹਿਲਾਂ ਇੱਕ ਨੌਜਵਾਨ ਮੇਰੇ ਕੋਲ ਬਿਲਕੁਲ ਇਸੇ ਤਰ੍ਹਾਂ ਹੀ ਆਇਆ ਸੀ ਜਿਵੇਂ ਤੂੰ ਅੱਜ ਆਇਆ ਹੈ। ਉਸ ਦਾ ਵੀ ਤੇਰੇ ਵਾਂਗੂ ਦਿਲ ਟੁੱਟਿਆ ਹੋਇਆ ਸੀ, ਉਹ ਵੀ ਬੜਾ ਉਦਾਸ ਸੀ। ਮੈਂ ਉਸ ਨੂੰ ਇਹ ਸੰਦੂਕ ਦਿੱਤਾ ਸੀ। ਇਸ ਸੰਦੂਕ ਨੇ ਉਸ ਨੌਜਵਾਨ ਦੀ ਜ਼ਿੰਦਗੀ ਬਦਲ ਦਿੱਤੀ ਸੀ। ਸੋ ਇਸ ਤਰ੍ਹਾਂ ਗੱਲ ਕਰਦਿਆਂ ਹੋਇਆਂ ਉਸ ਫ਼ਕੀਰ ਨੇ ਇਸ ਸੰਦੂਕ ਵੱਲ ਨੂੰ ਇਸ਼ਾਰਾ ਕਰਦਿਆਂ ਕਿਹਾ। ਰਾਮ ਸਿੰਘ ਦੀਆਂ ਅੱਖਾਂ ਉਸੇ ਸੰਦੂਕ ਤੇ ਟਿਕ ਗਈਆਂ ਤੇ ਉਸ ਨੇ ਮੱਧਮ ਜਿਹੀ ਆਵਾਜ਼ 'ਚ ਪੁੱਛਿਆ ਕਿ ਇਸ ਵਿੱਚ ਕੀ ਹੈ ਬਾਬਾ ਜੀ? ਸੋ ਫ਼ਕੀਰ ਨੇ ਵੀ ਗੰਭੀਰ ਹੋ ਕੇ ਜਵਾਬ ਦਿੱਤਾ, ਇਸ ਵਿੱਚ ਅਜਿਹੀ ਚੀਜ਼ ਹੈ ਜੋ ਹਰ ਮੁਰਦੇ ਵਿੱਚ ਜਾਨ ਪਾ ਸਕਦੀ ਹੈ, ਜੋ ਹਰ ਹਾਰੇ ਹੋਏ ਨੂੰ ਜਿਤਾ ਸਕਦੀ ਹੈ, ਪਰ ਇੱਕ ਸ਼ਰਤ ਹੈ। ਰਾਮ ਸਿੰਘ ਨੇ ਬੜੀ ਉਤਸੁਕਤਾ ਦੇ ਨਾਲ ਪੁੱਛਿਆ, ਕੀ ਸ਼ਰਤ ਹੈ? ਰਾਮ ਸਿੰਘ ਦੇ ਦਿਲ ਵਿੱਚ ਉਮੀਦ ਦੀ ਇੱਕ ਨਵੀਂ ਕਿਰਨ ਜਗ ਪਈ ਸੀ। ਤੂੰ ਇਸ ਸੰਦੂਕ ਨੂੰ ਸਵੇਰ ਹੋਣ ਤੋਂ ਪਹਿਲਾਂ ਨਹੀਂ ਖੋਲ੍ਹ ਸਕਦਾ, ਫ਼ਕੀਰ ਨੇ ਇਹ ਗੱਲ ਕਹੀ। ਜੇ ਤੂੰ ਇਹ ਰਾਤ ਗੁਜ਼ਾਰ ਲਈ, ਸਵੇਰੇ ਮੈਂ ਤੈਨੂੰ ਚਾਬੀ ਦੇ ਦਿਆਂਗਾ। ਤੂੰ ਆਪ ਇਸ ਨੂੰ ਖੋਲ੍ਹੇਗਾ ਤੇ ਆਪਣੀ ਕਿਸਮਤ ਖੁਦ ਹੀ ਬਦਲ ਲਏਗਾ। ਰਾਮ ਸਿੰਘ ਨੇ ਫਿਰ ਤੋਂ ਪੁੱਛਿਆ, ਪਰ ਇਸ ਵਿੱਚ ਹੈ ਕੀ? ਫ਼ਕੀਰ ਮੁਸਕਰਾਇਆ, ਇਹ ਤੈਨੂੰ ਸਵੇਰੇ ਪਤਾ ਲੱਗ ਜਾਏਗਾ, ਬਸ ਤੂੰ ਇੰਤਜ਼ਾਰ ਕਰ। ਸੋ ਰਾਮ ਸਿੰਘ ਉਸ ਸੰਦੂਕ ਵੱਲ ਤੱਕਦਾ ਰਿਹਾ। ਫ਼ਕੀਰ ਇੱਕ ਪਾਸੇ ਬੈਠ ਕੇ ਭਜਨ ਗਾ ਰਿਹਾ ਸੀ। ਰਾਤ ਬੜੀ ਲੰਬੀ ਜਾਪ ਰਹੀ ਸੀ। ਰਾਮ ਸਿੰਘ ਨੂੰ ਹਰ ਪਲ ਸਾਲ ਵਰਗਾ ਲੱਗ ਰਿਹਾ ਸੀ। ਰਾਮ ਸਿੰਘ ਦੇ ਮਨ ਵਿੱਚ ਅਜੀਬ ਤੂਫਾਨ ਮਚ ਗਿਆ ਕਿ ਕੀ ਹੋਵੇਗਾ ਉਸ ਵਿੱਚ, ਕੋਈ ਅਸਲੀ ਖਜ਼ਾਨਾ, ਕੋਈ ਜਾਦੂਈ ਮੰਤਰ, ਕੋਈ ਦਵਾਈ ਜੋ ਸਾਰੇ ਦੁੱਖ ਹਰ ਲੈਂਦੀ ਹੋਏਗੀ। ਅਜੀਬ ਗੱਲ ਸੀ, ਜਿਹੜਾ ਮੁੰਡਾ ਕੁਝ ਘੰਟੇ ਪਹਿਲਾਂ ਮਰਨ ਦਾ ਫੈਸਲਾ ਕਰਕੇ ਆਇਆ ਸੀ, ਹੁਣ ਉਹ ਸਵੇਰ ਦਾ ਇੰਤਜ਼ਾਰ ਕਰ ਰਿਹਾ ਸੀ। ਮੌਤ ਦੀ ਇੱਛਾ ਜਾਣਨ ਦੀ ਇੱਛਾ ਵਿੱਚ ਬਦਲ ਚੁੱਕੀ ਸੀ। ਰਾਮ ਸਿੰਘ ਸੋਚਣ ਲੱਗਿਆ ਕਿ ਬਾਬਾ ਜੀ ਨੇ ਕਿਹਾ ਕਿ 25 ਸਾਲ ਪਹਿਲਾਂ ਇੱਕ ਹੋਰ ਬੰਦੇ ਨੂੰ ਇਹ ਸੰਦੂਕ ਦਿੱਤਾ ਸੀ, ਸੋ ਉਹ ਕੌਣ ਹੋਏਗਾ ਤੇ ਉਸ ਦੀ ਕਿਸਮਤ ਕਿਵੇਂ ਬਦਲੀ ਹੋਏਗੀ? ਕੀ ਉਹ ਹੁਣ ਕੋਈ ਰਾਜਾ ਬਣ ਗਿਆ ਹੋਏਗਾ? ਰਾਤ ਹੌਲੀ-ਹੌਲੀ ਲੰਘ ਰਹੀ ਸੀ। ਧੂਣੀ ਦੀ ਲਾਲ ਲਾਟ ਸੰਦੂਕ ਤੇ ਪੈ ਰਹੀ ਸੀ, ਜਿਵੇਂ ਉਹ ਕਹਿ ਰਿਹਾ ਹੋਵੇ ਕਿ ਮੇਰੇ ਵਿੱਚ ਤੇਰਾ ਭਵਿੱਖ ਛਿਪਿਆ ਹੈ। ਜਦੋਂ ਝੌਂਪੜੀ ਦੇ ਝਰੋਖੇ ਵਿੱਚੋਂ ਸੂਰਜ ਦੀ ਪਹਿਲੀ ਕਿਰਨ ਆਈ, ਰਾਮ ਸਿੰਘ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਿਆ। ਫ਼ਕੀਰ ਉੱਠਿਆ, ਆਪਣੇ ਕੱਪੜਿਆਂ ਦੀ ਤਹਿ ਵਿੱਚੋਂ ਇੱਕ ਪੁਰਾਣੀ ਜੰਗਾਲੀ ਚਾਬੀ ਕੱਢੀ। ਲੈ ਪੁੱਤਰਾ, ਫ਼ਕੀਰ ਨੇ ਚਾਬੀ ਰਾਮ ਸਿੰਘ ਦੇ ਕੰਬਦੇ ਹੱਥਾਂ ਵਿੱਚ ਰੱਖ ਦਿੱਤੀ। ਹੁਣ ਖੋਲ੍ਹ ਅਤੇ ਵੇਖ ਆਪਣਾ ਖਜ਼ਾਨਾ।
ਰਾਮ ਸਿੰਘ ਨੇ ਉਸ ਮੋਟੇ ਜਿੰਦਰੇ ਵਿੱਚ ਚਾਬੀ ਪਾਈ। ਜੰਗਾਲ ਦੇ ਕਾਰਨ ਉਹ ਜਿੰਦਰਾ ਥੋੜ੍ਹਾ ਮੁਸ਼ਕਲ ਦੇ ਨਾਲ ਖੁੱਲ੍ਹਿਆ। ਸੋ ਹੁਣ ਤਾਲਾ ਖੁੱਲ੍ਹ ਗਿਆ ਸੀ। ਉਸ ਨੇ ਹੌਲੀ ਜਿਹੀ ਢੱਕਣ ਚੁੱਕਿਆ ਤੇ ਉਹ ਇਸ ਸੰਦੂਕ ਦੇ ਅੰਦਰ ਦੇਖ ਕੇ ਹੈਰਾਨ ਹੋ ਗਿਆ, ਕਿਉਂਕਿ ਇਹ ਸੰਦੂਕ ਖਾਲੀ ਸੀ। ਇਸ ਵਿੱਚ ਨਾ ਕੋਈ ਸੋਨਾ, ਨਾ ਚਾਂਦੀ, ਨਾ ਕੋਈ ਪੁਰਾਣਾ ਗ੍ਰੰਥ ਤੇ ਨਾ ਕੋਈ ਜਾਦੂਈ ਮੰਤਰ ਸੀ। ਬਸ ਸੰਦੂਕ ਦੇ ਤਲੇ ਵਿੱਚ ਇੱਕ ਸ਼ੀਸ਼ਾ ਜੜਿਆ ਹੋਇਆ ਸੀ। ਰਾਮ ਸਿੰਘ ਨੇ ਝੁਕ ਕੇ ਵੇਖਿਆ। ਸ਼ੀਸ਼ੇ ਵਿੱਚ ਉਸ ਨੂੰ ਆਪਣਾ ਹੀ ਚਿਹਰਾ ਦਿਖਾਈ ਦਿੱਤਾ, ਥੱਕਿਆ ਹੋਇਆ, ਹਾਰਿਆ ਹੋਇਆ, ਪਰ ਹੁਣ ਥੋੜ੍ਹਾ ਹੈਰਾਨ ਵੀ ਸੀ। ਉਸ ਦੇ ਗੁੱਸੇ ਦੀ ਕੋਈ ਥਾਂ ਨਹੀਂ ਸੀ। ਇਹ ਕੀ ਮਜ਼ਾਕ ਹੈ ਬਾਬਾ ਜੀ? ਮੈਂ ਸਾਰੀ ਰਾਤ ਇੰਤਜ਼ਾਰ ਕੀਤਾ ਇਸ ਲਈ ਕਿ ਤੁਸੀਂ ਮੈਨੂੰ ਇਹ ਖਾਲੀ ਸੰਦੂਕ, ਮੇਰਾ ਆਪਣਾ ਚਿਹਰਾ ਵਿਖਾਓ। ਤੁਸੀਂ ਕਿਹਾ ਸੀ ਕਿ ਇਸ ਵਿੱਚ ਅਜਿਹੀ ਚੀਜ਼ ਆ ਜੋ ਮੇਰੀ ਕਿਸਮਤ ਬਦਲ ਦੇਗੀ। ਸੋ ਰਾਮ ਸਿੰਘ ਨੇ ਇਹ ਬੋਲ ਬੜੇ ਗੁੱਸੇ ਵਿੱਚ ਬੋਲੇ। ਫਕੀਰ ਨੇ ਸ਼ਾਂਤੀ ਦੇ ਨਾਲ ਰਾਮ ਸਿੰਘ ਦੇ ਮੋਢੇ ਤੇ ਹੱਥ ਰੱਖਿਆ। ਉਸ ਦੀਆਂ ਅੱਖਾਂ ਵਿੱਚ ਅਜੀਬ ਪਿਆਰ ਅਤੇ ਗੰਭੀਰਤਾ ਸੀ। ਸੋ ਫਕੀਰ ਬੋਲਿਆ, ਪੁੱਤਰਾ, ਧਿਆਨ ਨਾਲ ਸੁਣ। ਜੋ ਚਿਹਰਾ ਤੂੰ ਇਸ ਸ਼ੀਸ਼ੇ ਵਿੱਚ ਵੇਖ ਰਿਹਾ ਹੈ, ਇਹੀ ਤੇਰੀ ਕਿਸਮਤ ਬਦਲ ਸਕਦਾ, ਇਹੀ ਤੈਨੂੰ ਤਬਾਹ ਕਰ ਸਕਦਾ ਤੇ ਇਹੀ ਤੈਨੂੰ ਬਾਦਸ਼ਾਹ ਵੀ ਬਣਾ ਸਕਦਾ ਹੈ। ਰਾਮ ਸਿੰਘ ਹੈਰਾਨੀ ਨਾਲ ਸੁਣ ਰਿਹਾ ਸੀ। ਫਕੀਰ ਨੇ ਅੱਗੇ ਕਿਹਾ, ਕੱਲ੍ਹ ਰਾਤ ਜਦੋਂ ਤੂੰ ਇੱਥੇ ਆਇਆ, ਤੂੰ ਮਰਨਾ ਚਾਹੁੰਦਾ ਸੀ, ਤੇਰੇ ਅੰਦਰ ਕੋਈ ਉਮੀਦ ਨਹੀਂ ਸੀ। ਪਰ ਜਦੋਂ ਮੈਂ ਇਹ ਸੰਦੂਕ ਤੇਰੇ ਸਾਹਮਣੇ ਰੱਖਿਆ ਅਤੇ ਕਿਹਾ ਕਿ ਇਸ ਵਿੱਚ ਤੇਰੀ ਕਿਸਮਤ ਹੈ, ਤਾਂ ਉਸ ਸਮੇਂ ਤੂੰ ਕੀ ਕੀਤਾ? ਰਾਮ ਸਿੰਘ ਸੋਚਣ ਲੱਗਾ। ਸੋ ਫਕੀਰ ਰਾਮ ਸਿੰਘ ਵੱਲ ਦੇਖਦਿਆਂ ਹੋਇਆ ਬੋਲਿਆ ਕਿ ਤੂੰ ਸਾਰੀ ਰਾਤ ਫਿਰ ਇੰਤਜ਼ਾਰ ਕੀਤਾ, ਤੂੰ ਮਰਨ ਬਾਰੇ ਭੁੱਲ ਗਿਆ, ਤੈਨੂੰ ਜਿਉਣ ਦੀ, ਜਾਣਨ ਦੀ ਇੱਛਾ ਜਾਗ ਪਈ, ਤੂੰ ਸਵੇਰ ਦਾ ਇੰਤਜ਼ਾਰ ਕਰਨ ਲੱਗਾ। ਇਹੀ ਤਾਂ ਇਸ ਸੰਦੂਕ ਦਾ ਜਾਦੂ ਹੈ, ਤੈਨੂੰ ਉਮੀਦ ਦੇਣਾ, ਤੈਨੂੰ ਜਿਉਣ ਦੀ ਇੱਕ ਵਜ੍ਹਾ ਦੇਣਾ। ਰਾਮ ਸਿੰਘ ਦੀਆਂ ਅੱਖਾਂ ਵਿੱਚ ਹੁਣ ਸਮਝ ਦੀ ਰੌਸ਼ਨੀ ਆਉਣ ਲੱਗੀ। ਸੋ ਫਕੀਰ ਨੇ ਕਿਹਾ, ਹੁਣ ਵੇਖ, ਉਸ ਸ਼ੀਸ਼ੇ ਵੱਲ ਫਿਰ ਤੋਂ ਇਸ਼ਾਰਾ ਕੀਤਾ। ਇਸ ਸੰਦੂਕ ਵਿੱਚ ਜਿਹੜਾ ਚਿਹਰਾ ਤੂੰ ਵੇਖ ਰਿਹਾ ਹੈ, ਤੇਰੇ ਲਈ ਇਹੀ ਇਨਸਾਨ ਦੁਨੀਆ ਵਿੱਚ ਸਭ ਤੋਂ ਤਾਕਤਵਰ ਹੈ। ਜੇ ਇਹ ਹਾਰ ਮੰਨ ਲਵੇ ਤਾਂ ਦੁਨੀਆ ਦੀ ਕੋਈ ਤਾਕਤ ਇਸ ਨੂੰ ਉਠਾ ਨਹੀਂ ਸਕਦੀ, ਪਰ ਜੇ ਇਹ ਠਾਣ ਲਵੇ ਤਾਂ ਪਹਾੜ ਵੀ ਰਾਸਤਾ ਛੱਡ ਦੇਣਗੇ। ਤੇਰੀ ਫਸਲ ਸੁੱਕੀ, ਦੁਬਾਰਾ ਬੀਜ ਬੀਜ। ਤੇਰੇ ਬੈਲ ਮਰ ਗਏ, ਮਿਹਨਤ ਕਰਕੇ ਨਵੇਂ ਲੈ ਆ। ਤੇਰਾ ਕਰਜ਼ ਹੈ, ਹੌਲੀ ਹੌਲੀ ਉਤਾਰ, ਪਰ ਹਾਰ ਨਾ ਮੰਨ। ਜਿਸ ਦਿਨ ਤੂੰ ਆਪਣੇ ਅੰਦਰਲੀ ਤਾਕਤ ਨੂੰ ਪਛਾਣ ਲਏਗਾ, ਉਸ ਦਿਨ ਤੂੰ ਜਿੱਤ ਜਾਏਗਾ। ਸੋ ਰਾਮ ਸਿੰਘ ਫਿਰ ਸ਼ੀਸ਼ੇ ਵਿੱਚ ਆਪਣੇ ਚਿਹਰੇ ਵੱਲ ਵੇਖਣ ਲੱਗਾ। ਉਹੀ ਅੱਖਾਂ ਸਨ ਜੋ ਰਾਤ ਤੋਂ ਰੋ ਰਹੀਆਂ ਸਨ, ਪਰ ਹੁਣ ਉਹਨਾਂ ਵਿੱਚ ਕੁਝ ਬਦਲਾਅ ਸੀ। ਹੁਣ ਉਹਨਾਂ ਵਿੱਚ ਸਮਝ ਸੀ, ਇਰਾਦਾ ਸੀ ਤੇ ਉਮੀਦ ਸੀ। ਉਸ ਨੇ ਫਕੀਰ ਦੇ ਪੈਰ ਛੂਹੇ। ਬਾਬਾ ਜੀ, ਅੱਜ ਤੁਸੀਂ ਮੈਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। ਮੈਂ ਅੱਜ ਸਮਝ ਗਿਆ ਹਾਂ ਕਿ ਅਸਲੀ ਖਜ਼ਾਨਾ ਬਾਹਰ ਨਹੀਂ, ਸਾਡੇ ਅੰਦਰ ਹੁੰਦਾ ਹੈ। ਸੋ ਫਕੀਰ ਨੇ ਆਸ਼ੀਰਵਾਦ ਦਿੱਤਾ, ਜਾ ਪੁੱਤਰਾ, ਅਤੇ ਯਾਦ ਰੱਖ, ਜਿੰਨਾ ਚਿਰ ਤੂੰ ਆਪਣੇ ਆਪ ਵਿੱਚ ਵਿਸ਼ਵਾਸ ਰੱਖੇਗਾ, ਤੈਨੂੰ ਕੋਈ ਹਰਾ ਨਹੀਂ ਸਕਦਾ।
ਰਾਮ ਸਿੰਘ ਉਸ ਝੌਂਪੜੀ ਤੋਂ ਬਾਹਰ ਨਿਕਲਿਆ। ਸੂਰਜ ਚੜ੍ਹ ਚੁੱਕਾ ਸੀ, ਪੰਛੀ ਚਹਿਕ ਰਹੇ ਸਨ, ਹਵਾ ਵਿੱਚ ਨਵੇਂ ਫੁੱਲਾਂ ਦੀ ਖੁਸ਼ਬੂ ਸੀ, ਜਿਵੇਂ ਸਾਰੀ ਕਾਇਨਾਤ ਉਸ ਨੂੰ ਕਹਿ ਰਹੀ ਹੋਵੇ, ਹੁਣ ਤੂੰ ਦੁਬਾਰਾ ਜੀ ਪਿਆ ਹੈ, ਹੁਣ ਉੱਠ ਤੇ ਅੱਗੇ ਤੁਰ, ਆਪਣੀ ਮੰਜ਼ਿਲ ਵੱਲ ਵਧ, ਇਸ ਦੁਨੀਆ ਨੂੰ ਦਿਖਾ ਦੇ ਕਿ ਤੂੰ ਕੀ ਕਰ ਸਕਦਾ ਹੈ। ਸੋ ਇਸ ਕਹਾਣੀ ਦਾ ਇਹ ਸੰਦੇਸ਼ ਹੈ, ਜਿਵੇਂ ਉਸ ਫਕੀਰ ਬਜ਼ੁਰਗ ਨੇ ਕਿਹਾ ਸੀ ਕਿ ਪੁੱਤਰਾ, ਦੁਨੀਆ ਦਾ ਸਭ ਤੋਂ ਵੱਡਾ ਦੁਸ਼ਮਣ ਅਤੇ ਸਭ ਤੋਂ ਵੱਡਾ ਮਿੱਤਰ ਤੇਰੇ ਅੰਦਰ ਹੀ ਬੈਠਾ ਹੈ। ਜਦੋਂ ਅਸੀਂ ਆਪਣੇ ਆਪ ਨੂੰ ਹਾਰਿਆ ਹੋਇਆ ਸਮਝਦੇ ਹਾਂ ਤਾਂ ਕੋਈ ਸਾਨੂੰ ਜਿਤਾ ਨਹੀਂ ਸਕਦਾ, ਪਰ ਜਦੋਂ ਅਸੀਂ ਆਪਣੇ ਅੰਦਰ ਦੀ ਤਾਕਤ ਨੂੰ ਪਛਾਣ ਲੈਂਦੇ ਹਾਂ ਤਾਂ ਫਿਰ ਸਾਨੂੰ ਕੋਈ ਵੀ ਹਰਾ ਨਹੀਂ ਸਕਦਾ। ਜ਼ਿੰਦਗੀ ਦੇ ਤੂਫਾਨ ਆਉਂਦੇ ਰਹਿੰਦੇ ਨੇ, ਕਦੇ ਧੁੱਪ ਕਦੇ ਛਾਂ, ਪਰ ਜਿਸ ਦਿਨ ਤੁਸੀਂ ਆਪਣੇ ਅੰਦਰਲੇ ਉਸ ਸੰਦੂਕ ਨੂੰ ਖੋਲ੍ਹ ਲਿਆ, ਉਸ ਦਿਨ ਹਰ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਆਏਗਾ। ਸੋ ਯਾਦ ਰੱਖੋ, ਸਭ ਤੋਂ ਵੱਡਾ ਖਜ਼ਾਨਾ ਤੁਹਾਡੇ ਅੰਦਰ ਹੈ, ਬਸ ਉਸ ਨੂੰ ਪਛਾਣਨ ਦੀ ਲੋੜ ਹੈ। ਸੋ ਇਹ ਕਹਾਣੀ ਪੀੜ੍ਹੀਆਂ ਤੋਂ ਚੱਲੀ ਆ ਰਹੀ ਆ ਅਤੇ ਹਰ ਪੀੜ੍ਹੀ ਨੇ ਇਸ ਤੋਂ ਇਹੀ ਸਿੱਖਿਆ ਲਈ ਹੈ, ਜਿੱਤ ਅੰਦਰੋਂ ਸ਼ੁਰੂ ਹੁੰਦੀ ਹੈ। ਸੋ ਉਮੀਦ ਹੈ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਏਗੀ ਅਤੇ ਇਸ ਕਹਾਣੀ ਵਿੱਚੋਂ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਤੁਹਾਨੂੰ ਇਸ ਵੀਡੀਓ ਵਿੱਚ ਕੀ ਚੰਗਾ ਲੱਗਿਆ, ਕਮੈਂਟ ਵਿੱਚ ਕੁਝ ਨਾ ਕੁਝ ਤਾਂ ਜ਼ਰੂਰ ਲੈ ਕੇ ਜਾਇਓ ਅਤੇ ਇਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਿਓ ਅਤੇ ਅਜਿਹੀਆਂ ਹੋਰ ਮੋਟੀਵੇਸ਼ਨਲ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸੋ ਮਿਲਦੇ ਹਾਂ ਕਿਸੇ ਹੋਰ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।